ਪੁਲਿਸ ਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ, ਸਾਡੇ ਦੇ ਬੰਦੇ ਨੇ ਪੱਗਾਂ ਲੱਥੀਆਂ। ਇਹਨਾਂ ਨੂੰ ਇਹ ਵੀ ਕਿਹਾ ਜੇ ਤੁਸੀਂ ਡੰਡੇ ਦੇ ਜ਼ੋਰ ਤੇ ਗੋਲੀਆਂ ਵਾਲੇ ਖੜਾਏ ਹੋਏ ਆ, ਮਾਰ ਦਿਓ ਫਿਰ। ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਜੇ ਇੰਨਾ ਹੀ ਡਰ ਲੱਗਦਾ ਹੈ, ਫਿਰ ਉਹ ਗੱਲ ਕਰ ਲਵੇ ਸਾਡੇ ਨਾਲ। 39 ਲਿਖਤੀ ਮੀਟਿੰਗਾਂ ਪਈਆਂ ਸਾਡੇ ਕੋਲ ਲੈਟਰ, ਇੱਕ ਵੀ ਮੀਟਿੰਗ ਮੁੱਖ ਮੰਤਰੀ ਨੇ ਸਾਡੇ ਨਾਲ ਕੀਤੀ ਹੋਵੇ।
ਵਿਦਆਊਟ ਐਨੀ ਪਰਮਿਸ਼ਨ ਤੇ
ਪਰਮਿਸ਼ਨ ਧਰਨੇ ਪਰਮਿਸ਼ਨ ਨਾ ਕਦੇ ਹੋਏ ਆ ਮੈਡਮ ਅੱਜ ਤੱਕ?
ਚਲੋ ਹੁਣ ਉਹ ਤਾਂ ਤੁਹਾਡੀ
ਧਰਨੇ ਪਰਮਿਸ਼ਨ ਨਾਲ ਤਾਂ ਹੁੰਦੇ ਹੀ ਨਹੀਂ। ਕੌਣ ਕਹੂਗਾ ਮੇਰੇ ਖਿਲਾਫ ਧਰਨਾ ਲਾਓ?
ਹੁਣ ਸਾਡਾ ਤਾਂ ਦੇਖੋ।
ਝਾੜੂ ਦੀ ਸਰਕਾਰ ਜਾ ਕੇ ਝਬਾਲ 'ਚ ਰੋਡ ਸ਼ੋਅ ਕਰਨ ਡਈ ਆ। ਮੁੱਖ ਮੰਤਰੀ ਜਿਹੜਾ ਅੱਜ ਉਥੋਂ ਗੱਗੋ ਬੂਹੇ ਤੋਂ ਲੈ ਕੇ ਭੁਚਣਾ ਤੱਕ ਰੋਡ ਸ਼ੋਅ ਕਰਨ ਡਿਆ ਵਾ, ਉਹਦੇ ਲਈ ਇਹਨਾਂ ਲਈ ਕੋਡ ਆਫ ਕੰਡਕਟ ਨਹੀਂ ਹੈਗਾ ਜੀ।
ਮਿਲਕ ਫੈਡ ਵੇਰਕਾ ਅਦਾਰਾ ਜੀ, ਇਹ ਮੁੱਖ ਮੰਤਰੀ ਦੇ ਕੋਲੇ ਆ। ਸਾਨੂੰ 35 ਵਾਰ ਮੀਟਿੰਗਾਂ ਦੇ ਕੇ ਮੁੱਕਰ ਚੁੱਕਿਆ।
ਡੰਡੇ ਦੇ ਜ਼ੋਰ ਤੇ ਜੋ ਕਰਨਾ ਤੁਸੀਂ ਕਰ ਲਓ, ਅਸੀਂ ਅੱਗੇ ਜਾਵਾਂਗੇ।
ਪ੍ਰਸ਼ਾਸਨ ਚਾਹੇ ਸਾਡੇ ਨਾਲ ਧੱਕਾ ਮੁੱਕੀ ਕਰੇ, ਲਾਠੀ ਚਾਰਜ ਕਰੇ, ਗੋਲੀਆਂ ਚਲਾਵੇ, ਅਸੀਂ ਜਾਵਾਂਗੇ ਆਪਣਾ।
ਅਸੀਂ ਇਹਨਾਂ ਨੂੰ ਕਿਹਾ ਵੀ ਠੀਕ ਆ, ਅਸੀਂ ਸ਼ਾਂਤਮਈ ਹੈ।
ਮੈਂ ਇੱਕ ਬੇਨਤੀ ਕਰਦਾ ਤੁਹਾਨੂੰ,
ਪੱਤਰਕਾਰ ਵੀਰ, ਅਸੀਂ ਆਪਣੀ ਗੱਲ ਰੱਖ ਦਈਏ।
ਅਸੀਂ ਜਦੋਂ
ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵੱਲੋਂ ਅੱਜ ਪ੍ਰੋਗਰਾਮ ਉਲੀਕਿਆ ਗਿਆ ਕਿ ਅਸੀਂ ਝੰਡਾ ਮਾਰਚ ਕਰਨਾ। ਜੇ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਪਹਿਲਾਂ ਤਾਂ ਸਾਨੂੰ ਜਿੰਦੇ ਬੰਦ ਕਰਕੇ ਪਾਰਕ ਜਿਹੜੀ ਗਾਂਧੀ ਪਾਰਕ ਆ, ਉੱਥੇ ਰੋਕਿਆ ਗਿਆ। ਉੱਥੇ ਪੁਲਿਸ ਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ, ਸਾਡੇ ਦੇ ਬੰਦੇ ਨੇ ਪੱਗਾਂ ਲੱਥੀਆਂ। ਹੁਣ ਇੱਥੇ ਤੱਕ ਪਹੁੰਚੇ ਅਸੀਂ ਗਲੀਆਂ ਦੇ ਵਿੱਚ। ਤੇ ਹੁਣ ਸਾਡਾ ਇਹ ਪਲਾਨ ਹੈ ਵੀ ਸਾਡਾ ਜਿਹੜਾ ਸ਼ਾਂਤਮਈ ਪ੍ਰੋਟੈਸਟ ਹੈ, ਅਸੀਂ ਲੋਕਾਂ ਦੇ ਵਿੱਚ ਆਪਣੀ ਜਿਹੜੀ ਗੱਲ ਲੈ ਕੇ ਜਾਣੀ ਆ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਵੀ ਅਸੀਂ ਆਊਟਸੋਰਸਡ ਇਨਲਿਸਟਮੈਂਟ ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ, ਅੱਜ ਕਿਸੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਸਿਰਫ ਇੱਕ ਦਾਅਵੇ ਠੋਕੇ ਜਾ ਰਹੇ।
ਅੰਮ੍ਰਿਤਸਰ ਬਾਈਪਾਸ ਤੱਕ।
ਅੱਜ ਸਾਡੇ ਜਿਹੜੇ ਅਦਾਰੇ ਆ, ਉਹ ਕੋਆਪਰੇਟ ਘਰਾਣਿਆਂ ਨੂੰ ਨਿੱਜੀ ਕਰਨ ਦੀ ਜਿਹੜੀ ਨੀਤੀ ਆ, ਉਹਨੂੰ ਲਾਗੂ ਕੀਤਾ ਜਾ ਰਿਹਾ। ਸਾਡੇ ਅਦਾਰੇ ਜਿਹੜੇ ਆ ਸਾਰੇ ਵੇਚੇ ਜਾ ਰਹੇ ਆ।
ਪਰ ਰੋਕ ਕਿਉਂ ਰਹੇ ਆ ਪ੍ਰਸ਼ਾਸਨ?
ਤੁਹਾਨੂੰ ਰੋਕ ਕਿਉਂ ਰਹੇ ਆ?
ਕਿਉਂ ਰੋਕ ਰਿਹਾ? ਕੀ ਕਹਿੰਦਾ ਕੋਈ ਤਾਂ ਤਰਕ
ਕਹਿੰਦੇ ਪਾਰਟੀਆਂ ਨੂੰ ਇਤਰਾਜ਼ ਆ, ਪਾਰਟੀਆਂ ਨੂੰ ਇਤਰਾਜ਼ ਆ, ਪਾਰਟੀ ਨੂੰ ਇਤਰਾਜ਼
ਮਤਲਬ ਸਾਨੂੰ ਇਹ ਕਹਿ ਰਿਹਾ ਕੋਡ ਆਫ ਕੰਡਕਟ ਲੱਗਿਆ ਹੋਇਆ, ਸਾਡੀ ਮਜਬੂਰੀ ਹੈ। ਪਾਰਟੀਆਂ ਦਾ ਇਤਰਾਜ਼ ਆ, ਸਾਨੂੰ ਦਿਖਾ ਦੇਵੇ ਕਿਹੜੀ ਪਾਰਟੀ ਦਾ ਇਤਰਾਜ਼ ਆ ਵੀ ਸਾਡੇ ਦਫ਼ਤਰਾਂ ਅੱਗੇ ਰੈਲੀ ਨਹੀਂ ਕਰਨੀ।
ਵੀ ਦਫ਼ਤਰਾਂ ਦੇ, ਸਾਡੇ ਦਫ਼ਤਰਾਂ ਅੱਗੇ ਰੈਲੀਆਂ ਕਰਦੇ ਆ।
ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਜੇ ਇੰਨਾ ਹੀ ਡਰ ਲੱਗਦਾ ਹੈ, ਫਿਰ ਉਹ ਗੱਲ ਕਰ ਲਵੇ ਸਾਡੇ ਨਾਲ। 39 ਲਿਖਤੀ ਮੀਟਿੰਗਾਂ ਪਈਆਂ ਸਾਡੇ ਕੋਲ ਲੈਟਰ, ਇੱਕ ਵੀ ਮੀਟਿੰਗ ਮੁੱਖ ਮੰਤਰੀ ਨੇ ਸਾਡੇ ਨਾਲ ਕੀਤੀ ਹੋਵੇ।
ਇੱਕ ਵੀ ਨਹੀਂ ਕੀਤੀ।
ਇਸ ਕਰਕੇ ਅਸੀਂ ਮਤਲਬ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਵੀ ਸਾਡਾ ਪਲਾਨ ਅੱਗੇ ਜਾਣ ਦਾ। ਇਹਨਾਂ ਨੂੰ ਇਹ ਵੀ ਕਿਹਾ ਜੇ ਤੁਸੀਂ ਡੰਡੇ ਦੇ ਜ਼ੋਰ ਤੇ ਗੋਲੀਆਂ ਵਾਲੇ ਖੜਾਏ ਹੋਏ ਆ, ਮਾਰ ਦਿਓ ਫਿਰ।
ਅੰਮ੍ਰਿਤਸਰ ਬਾਈਪਾਸ ਤੱਕ
ਹਾਂ,
ਜੇ ਤੁਹਾਡੇ ਕੋਲ ਗੋਲੀਆਂ ਵਾਲੇ ਖੜਾਏ ਦਿੱਤੇ, ਹੁਣ ਤੁਸੀਂ ਮਾਰ ਦਿਓ ਫਿਰ, ਜੇ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ।
ਇਹ ਤਾਂ ਕਹਿੰਦੇ ਜੀ ਸਾਡੇ ਘਰ ਸਦਾ ਖੁੱਲੇ ਆ ਤੁਹਾਡੇ ਵਾਸਤੇ, ਤੇ ਅੱਜ ਕੀ ਹੋ ਗਿਆ?
ਆ ਤੁਸੀਂ ਦੇਖ ਹੀ ਸਕਦੇ ਸਾਡੇ ਘਰ
ਤੁਸੀਂ ਆਹ ਦੇਖ ਸਕਦੇ ਹੋ, ਅਸੀਂ ਬੇਨਤੀਆਂ ਅਪੀਲਾਂ ਕਰ ਰਹੇ ਹਾਂ। ਸਾਡੇ ਬੰਦਾ ਇੱਕ ਅੰਦਰ ਬੰਦ ਕਰਤਾ, ਹੁਣ ਕਢਾਇਆ।
ਸਾਊਂਡ ਵਾਲੀ ਗੱਡੀ ਚੱਕ ਕੇ ਲੈ
ਸਾਡੀ
ਸਾਊਂਡ ਵਾਲਾ ਚੁੱਕ ਕੇ
ਗਏ।
ਸਾਊਂਡ ਵਾਲੀ ਗੱਡੀ ਉਹ ਦੱਬ ਲਈ।
ਲੈ ਗਏ।
ਮਤਲਬ ਇਹ ਜਿਹੜਾ ਮਤਲਬ ਬਹੁਤ ਨਿੰਦਣਯੋਗ ਹੈ। ਸਾਡਾ ਸ਼ਾਂਤਮਈ ਪ੍ਰੋਟੈਸਟ ਹੈ। ਇਸ ਕਰਕੇ ਅੱਜ ਅਸੀਂ ਅਪੀਲ ਕਰਦੇ ਹਾਂ ਇਹਨਾਂ ਨੂੰ ਵੀ ਸਾਨੂੰ ਅੱਗੇ ਤੱਕ ਜਿਹੜਾ ਮਾਰਚ ਕਰਨ ਦਿੱਤਾ ਜਾਵੇ ਅੰਮ੍ਰਿਤਸਰ ਬਾਈਪਾਸ ਤੱਕ।
ਸ਼ਾਂਤਮਈ ਅੰਮ੍ਰਿਤਸਰ ਬਾਈ, ਸ਼ਾਂਤਮਈ, ਕੋਈ ਜਾਮ ਨਹੀਂ ਲਾਉਣਾ,
ਸ਼ਾਂਤਮਈ ਪ੍ਰੋਟੈਸਟ ਹੈ, ਪਰ ਜਿਹੜੀ
ਤੁਸੀਂ ਸਿਰਫ ਪ੍ਰੋਟੈਸਟ ਕਰਨਾ ਚਾਹੁੰਦੇ ਹੋ?
ਕੋਈ ਜਾਮ ਨਹੀਂ ਲਾਉਣਾ ਸਾਡਾ।
ਬਿਲਕੁਲ ਸਾਡਾ ਉਲੀਕਿਆ ਹੋਇਆ ਝੰਡਾ ਮਾਰਚ ਆ, ਨੋਟਿਸ ਦਿੱਤਾ ਹੋਇਆ। ਜੇ ਇੰਨਾ ਹੀ ਡਰ ਸੀ, ਮੁੱਖ ਮੰਤਰੀ ਬੈਠ ਜਾਂਦਾ, ਮੁੱਖ ਮੰਤਰੀ ਬੈਠ ਕੇ ਮਸਲੇ ਦਾ ਹੱਲ ਕਰ ਦਿੰਦਾ। ਪਰ ਅਸਲ ਇਹਨਾਂ ਨੇ ਮਸਲੇ ਦਾ ਹੱਲ ਕਿਸੇ ਲੋਕਾਂ ਦਾ ਨਹੀਂ ਕਰਨਾ।
ਉਹ ਤਾਂ ਕਹਿੰਦੇ ਸਾਰੇ ਮਸਲੇ ਹੱਲ ਆ ਕਹਿੰਦੇ ਪੰਜਾਬ 'ਚ।
ਕੋਈ ਮਸਲੇ ਦਾ ਹੱਲ ਨਹੀਂ ਕੀਤਾ ਜਾ ਰਿਹਾ।
ਆਹ ਲੋਕ ਸੜਕਾਂ ਤੇ ਉਤਰੇ ਆ।
ਸਾਡੇ ਅਦਾਰੇ ਸਾਰੇ ਵੇਚੇ ਜਾ ਰਹੇ ਆ। ਤੁਸੀਂ ਦੇਖਿਆ ਜ਼ਮੀਨਾਂ ਸਾਡੇ ਬਿਜਲੀ ਬੋਰਡ ਦੀਆਂ ਕਿੰਨੀਆਂ ਵੇਚੀਆਂ ਜਾ ਰਹੀਆਂ।
ਹਾਂ, ਲੁਧਿਆਣੇ।
ਜਲ ਸਪਲਾਈ ਦੇ ਵਿੱਚ ਮਤਲਬ ਪੰਚਾਇਤੀ ਕਰਨਾ ਜਿਹੜਾ ਕੀਤਾ ਜਾ ਰਿਹਾ। ਅੱਜ ਅਸੀਂ ਜਿਹੜੇ ਆਏ ਆ, ਤੁਹਾਨੂੰ ਧਿਆਨ ਦੇ ਦਈਏ, ਇੱਕ ਧਿਆਨ ਦੇ ਦਈਏ, ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵੱਲੋਂ ਵੱਖ-ਵੱਖ ਜਥੇਬੰਦੀਆਂ, ਜਲ ਸਪਲਾਈ ਡਿਪਾਰਟਮੈਂਟ, ਵੇਰਕਾ ਡਿਪਾਰਟਮੈਂਟ, ਬਿਜਲੀ ਬੋਰਡ, ਥਰਮਲ,
ਉਹਨਾਂ ਦੇ ਮਸਲੇ ਹੱਲ ਹੋ ਗਏ, ਐਮਐਲਏ ਉਹਨਾਂ ਦੇ ਵੱਡੇ ਹੋ ਗਏ।
ਹਾਂ,
PWD, sewerage board, ਸਿਹਤ ਵਿਭਾਗ, ਸਾਡੇ ਗਨਮੈਨ, ਫਰਦ ਕੇਂਦਰ, ਸਾਰੇ ਅੱਜ ਮੁਲਾਜ਼ਮ ਇਕੱਠੇ ਹੋ ਕੇ ਆਏ ਆ। ਕੋਈ ਇਹ ਨਹੀਂ ਵੀ ਇੱਕ ਜਥੇਬੰਦੀ ਆ ਗਈ, ਇੱਥੇ ਘੱਟੋ ਘੱਟ 12 ਜਥੇਬੰਦੀਆਂ ਦਾ ਜਿਹੜਾ ਇਹ ਇਕੱਠ ਹੈ, ਜਿਹਨੂੰ ਇਹ ਰੋਕੀ ਬੈਠੇ ਹੈਗੇ ਆ।
ਜੀਤੇ ਇਲੈਕਸ਼ਨ ਲਈ ਗੋਂਦਲ ਬਾਈਪਾਸ, ਗੋਂਦਲ
ਸਾਰਾ ਪੰਜਾਬ ਹੀ ਲਈ ਫਿਰਦੇ ਹੋ ਤੁਸੀਂ।
ਸਾਰਾ ਪੰਜਾਬ ਅੱਜ ਆਪਣੀ ਮੰਗ ਲੈ ਕੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾ ਰਹੇ, ਜਿਹੜੀ ਸਮੇਂ ਦੀ ਸਰਕਾਰ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ, ਅੱਜ ਖੋਖਲੇ ਨਜ਼ਰ ਆ ਰਹੇ ਆ।
ਤੇ ਇਹ ਗੱਲ ਫਿਰ ਮੁੱਖ ਮੰਤਰੀ ਸਾਹਿਬ ਨੂੰ ਦੱਸ ਦੇਣੀ ਸੀ, ਉਹ ਕਹਿੰਦੇ ਸਭ ਦਰਵਾਜ਼ੇ ਖੁੱਲੇ ਆ, ਸੰਗਰੂਰ, ਚੰਡੀਗੜ੍ਹ ਸਭ ਦਰਵਾਜ਼ੇ
ਆ
ਆ ਵੋਟਾਂ ਲਈਆਂ
ਖੁੱਲੇ ਆ।
ਤੁਹਾਡੇ ਸਾਹਮਣੇ ਦਰਵਾਜ਼ੇ
ਗੋਂਦਲ ਥਰਮਲ ਪਲਾਂਟ ਲੈ ਕੇ, ਵੋਟਾਂ ਲਈਆਂ ਗੋਂਦਲ ਥਰਮਲ ਪਲਾਂਟ ਦੇ ਨਾਂ ਤੇ।
ਹਾਂਜੀ, ਹਾਂ
ਅੱਜ ਥਰਮਲ ਪਲਾਂਟ 'ਚ ਜਾ ਕੇ ਵੇਖੋ ਕਿਹੜੀ ਸਾਨੂੰ ਉੱਥੇ ਕੀ ਸੁਵਿਧਾ ਦੇ ਰਹੀ ਹੈ ਜੀ।
ਇਹ ਥਰਮਲ ਪਲਾਂਟ ਤੋਂ ਨੇ ਬੰਦੇ।
ਮੈਂ ਉੱਥੋਂ ਦਾ ਪ੍ਰਧਾਨ ਆ ਜੀ।
ਹਾਂ,
ਗੋਂਦਲ ਥਰਮਲ ਪਲਾਂਟ ਅੱਜ ਵੀ ਜਿਉਂ ਦਾ ਤਿਉਂ ਵਰਕਰਾਂ ਦੀਆਂ ਉੱਥੇ ਨਾਸਾਂ ਬੰਦ ਕੀਤੀਆਂ ਜਾ ਰਹੀਆਂ।
ਉਹ ਤਾਂ ਕਹਿੰਦੇ ਵੀ ਪਹਿਲਾਂ ਸਰਕਾਰ ਹੀ ਨੇ ਸਰਕਾਰੀ ਬਣਾਤਾ।
ਕਿੱਥੇ ਆ ਜੀ? ਕੋਈ ਜਾ ਕੇ ਦੇਖੋ ਸਾਰਾ, ਅੱਜ ਵੀ ਮਾਈਨਿੰਗ ਨਜਾਇਜ਼ ਹੋ ਰਹੀ ਆ, ਕੋਲ ਘਟਾਲੇ 'ਚ ਨਾ ਆ ਰਹੇ ਇਹਨਾਂ ਦੇ ਮੰਤਰੀਆਂ ਦੇ। ਉਹ ਕਿਹੜਾ ਇਹਨਾਂ ਨੇ ਕੰਮ ਉੱਥੇ ਕੀਤਾ, ਦੱਸ ਤਾਂ ਦੇਣ ਸਾਨੂੰ।
ਹਾਂ, ਬਦਲਾਅ ਆਇਆ ਨਹੀਂ?
ਕੋਈ ਬਦਲਾਅ ਜੀ, ਸਾਡਾ ਤਾਂ ਬਦਲਾਅ ਉਹੀ ਹੈ ਜੀ।
ਹਾਂ
ਗੋਂਦਲ ਥਰਮਲ ਪਲਾਂਟ ਦਾ ਸਿਰਫ ਇੱਕ ਹਊਆ ਬਣਾ ਕੇ ਵੋਟਾਂ ਲੈਣ ਦਾ ਕੰਮ ਕਰਤਾ ਜੀ, ਅਸੀਂ ਵੋਟਾਂ ਲੈਣੀਆਂ।
ਹਾਂ,
ਅੱਜ ਵੀ ਵਰਕਰ ਜਿਉਂ ਦੇ ਤਿਉਂ ਬਰਕਰਾਰ ਉੱਥੇ ਵਿਚਾਰੇ ਆਪਣੀਆਂ ਜਿਹੜੀਆਂ 11-11 ਸਾਲ ਤੋਂ ਹੱਕੀ ਮੰਗਾਂ ਲਈ ਰੋਣ ਡਏ ਆ ਇਹਨਾਂ ਨੂੰ।
ਪਰ ਹੁਣ ਫਿਰ ਰੋਕ ਲਿਆ, ਹੁਣ ਕਿਵੇਂ ਜਾਓਗੇ ਅੱਗੇ?
ਜਾ ਕੇ
ਹੁਣ ਕਿਵੇਂ
ਅਸੀਂ ਜਾਵਾਂਗੇ ਜੀ,
ਅਸੀਂ ਲਾਵਾਂਗੇ ਅੱਗੇ ਜੀ, ਬਿਲਕੁਲ
ਅਸੀਂ ਜਾਵਾਂਗੇ ਜੀ
ਅਸੀਂ ਕਹਿਤਾ ਵੀ ਤੁਸੀਂ ਡੰਡੇ ਦੇ ਜ਼ੋਰ ਤੇ ਲੈ ਕੇ ਜਾਣਾ, ਡੰਡੇ ਦੇ ਜ਼ੋਰ ਤੇ ਜੋ ਕਰਨਾ ਤੁਸੀਂ ਕਰ ਲਓ, ਅਸੀਂ ਅੱਗੇ ਜਾਵਾਂਗੇ।
ਅੰਮ੍ਰਿਤਸਰ ਬਾਈਪਾਸ ਤੱਕ ਅਸੀਂ ਜਾਣਾ, ਚਾਹੇ ਪ੍ਰਸ਼ਾਸਨ ਚਾਹੇ ਸਾਡੇ ਨਾਲ ਧੱਕਾ ਮੁੱਕੀ ਕਰੇ, ਲਾਠੀ ਜਾਂਚ ਕਰੇ, ਗੋਲੀਆਂ ਚਲਾਵੇ, ਅਸੀਂ ਜਾਵਾਂਗੇ, ਆਪਣਾ ਪ੍ਰਦਰਸ਼ਨ ਸਾਡਾ ਕਰਾਂਗੇ ਅਸੀਂ।
ਅਸੀਂ ਇਹਨਾਂ ਨੂੰ ਕਿਹਾ ਵੀ ਠੀਕ ਆ, ਅਸੀਂ ਸ਼ਾਂਤਮਈ ਹੈ, ਜਿੱਥੇ ਤੁਸੀਂ ਉੱਥੇ ਜਿੱਥੇ ਤੱਕ ਸਾਡਾ ਥਾਂ ਹੈ ਸਾਨੂੰ ਉੱਥੇ ਬੇਸ਼ੱਕ ਰੋਕ ਲਿਓ, ਅਸੀਂ ਗਾਹਾਂ ਨਹੀਂ ਜਾਵਾਂਗੇ, ਪਰ ਬਾਈਪਾਸ ਤੱਕ
ਅੰਮ੍ਰਿਤਸਰ ਬਾਈਪਾਸ ਤੋਂ
ਝਬਾਲ ਬਾਈਪਾਸ ਤੱਕ ਜਾਵਾਂਗੇ, ਸਾਡਾ ਰੋਡ ਉੱਥੋਂ ਤੱਕ ਮਾਰਚ ਹੈ
ਦਾ ਸਾਡਾ ਪਲਾਨ ਹੈ, ਸਾਨੂੰ ਜਾਣ
ਡਰ ਕਾਹਦਾ ਤੁਹਾਡੇ ਤੋਂ?
ਜੀ।
ਡਰ ਕੀ ਕਹਿਣਾ ਤੁਸੀਂ?
ਡਰ ਪਤਾ ਨਹੀਂ ਕੀ ਚੱਕਰ, ਮੈਨੂੰ ਤਾਂ ਸਮਝ ਤੋਂ ਬਾਹਰ ਆ।
ਕਹਿੰਦੇ ਕੋਡ ਆਫ ਕੰਟੈਕਟ ਲੱਗਾ ਹੋਇਆ
ਸਰ
ਅਸੀਂ
ਤੁਹਾਡੇ ਲਈ ਜੀ।
ਕੋਡ ਆਫ ਕੰਡਕਟ ਤਾਂ ਬਹੁਤ ਦਿਨਾਂ ਤੋਂ ਲੱਗਿਆ ਹੋਇਆ ਇੱਥੇ, 5 ਵਜੇ ਤੋਂ ਬਾਅਦ ਪ੍ਰਚਾਰ ਕਰਦੇ ਆ।
ਪਤਾ ਨਹੀਂ ਜੀ, ਉਹੀ ਨਾ ਜੀ, ਪਾਰਟੀਆਂ ਲਈ ਲੱਗਾ, ਸਾਡੇ ਉਹਨਾਂ ਲਈ ਨਹੀਂ ਨਾ ਲੱਗਾ, ਸਾਡੇ ਲਈ ਲੱਗਾ ਵਾ, ਆਮ ਵਰਕਰਾਂ ਲਈ ਲੱਗਾ ਆ।
ਇਹਨਾਂ ਦੇ ਜਿਹੜੇ ਵਰਕਰ ਆ, ਉਹ
ਪਾਰਟੀਆਂ ਵੀ ਰੋਡ ਸ਼ੋਅ ਕਰ ਹੀ ਰਹੀਆਂ ਜੀ।
ਕਰ ਰਹੀਆਂ ਜੀ, ਬੀਜੇਪੀ ਦਾ ਹੋਣ ਡਿਆ ਵਾ।
ਮੋਟਰਸਾਈਕਲਾਂ ਤੇ ਮਾਰਚ ਕਰ ਰਹੇ ਨੇ।
ਵੇਖੋ ਇਹਨਾਂ ਦੀ ਆਪ ਝਾੜੂ ਦੀ ਸਰਕਾਰ ਜਾ ਕੇ ਝਬਾਲ 'ਚ ਰੋਡ ਸ਼ੋਅ ਕਰਨ ਡਈ ਆ। ਮੁੱਖ ਮੰਤਰੀ ਜਿਹੜਾ ਅੱਜ ਉੱਥੋਂ ਗੱਗੋ ਬੂਹੇ ਤੋਂ ਲੈ ਕੇ ਪਰੋ ਪੁਚਣਾ ਤੱਕ ਰੋਡ ਸ਼ੋਅ ਕਰਨ ਡਿਆ ਵਾ, ਉਹਦੇ ਲਈ ਇਹਨਾਂ ਲਈ ਕੋਡ ਆਫ ਕੰਟੈਕਟ ਨਹੀਂ ਹੈਗਾ ਜੀ।
ਸਾਡੀ ਜਾਨ ਨੂੰ ਵਕਤ ਪਾਉਂਗੇ।
ਨਹੀਂ ਵੀਰੇ,
ਕੀ ਕਾਰਨ ਜੀ ਇਹਨਾਂ ਦਾ, ਇਹ
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ।
ਮੈਡਮ ਕੀ ਕਾਰਨ ਹੈ ਕੀ ਤੁਹਾਡਾ, ਤੁਸੀਂ ਕੌਣ ਹੋ ਮੈਡਮ? ਤੁਸੀਂ
ਕਿਹੜਾ ਅਹੁਦਾ ਜੀ ਤੁਹਾਡਾ?
ਮੈਂ ਜੀ ਨਾਇਬ ਤਹਿਸੀਲਦਾਰ ਹਾਂ, ਇੱਥੇ ਡਿਊਟੀ
ਰੁਕ ਜਾਓ, ਰੁਕ ਜਾਓ।
ਨੈਪਸੀ ਦਾ ਤੇ ਕਿਉਂ ਰੋਕਿਆ ਜਾ ਰਿਹਾ ਇਹਨਾਂ ਨੂੰ?
ਮੈਜਿਸਟ੍ਰੇਟ ਲੱਗੀ ਹੋਈ ਹਾਂ। ਤੇ ਵੀਰ ਇਹਨੂੰ ਤੁਹਾਨੂੰ ਪਤਾ ਹੀ, ਦੱਸ ਤਾਂ ਦਿੱਤਾ ਪ੍ਰਧਾਨ ਜੀ ਨੇ, ਜਿਹੜੀ ਸਾਡੀ ਇਹਨਾਂ ਨਾਲ ਗੱਲਬਾਤ ਚੱਲਣ ਦੀ ਹੈ। ਤੁਹਾਨੂੰ ਵੀ ਪਤਾ ਇੱਥੇ ਇਲੈਕਸ਼ਨ ਚੱਲ ਰਹੀ ਹੈ ਤੇ ਉਹਦੇ ਚੱਕਰ ਵਿੱਚ ਥੋੜਾ ਜਿਹਾ ਪੀਸ ਚਾਹੀਦਾ, ਉਹਦੇ ਕਰਕੇ ਇਹਨਾਂ ਨੂੰ ਕਿਹਾ ਕਿ ਤੁਸੀਂ ਸ਼ਾਂਤਮਈ ਢੰਗ ਦੇ ਨਾਲ ਇੱਥੇ ਉਹਨਾਂ ਨੇ ਕਰ ਲਿਆ ਹੈਗਾ ਇੱਥੇ ਜਿੰਨਾ ਕੁ ਵੀ ਕਰਨਾ ਸੀਗਾ
ਹਾਂਜੀ,
ਬਿਲਕੁਲ ਨਹੀਂ, ਇੱਥੇ ਸ਼ੁਰੂ
ਉਹ ਤੇ
ਇਹ
ਇਹ ਤਾਂ ਕਹਿੰਦੇ
ਕੀਤਾ।
ਕਹਿੰਦੇ ਸ਼ਾਂਤਮਈ ਹੋਈ ਹੈ ਸਾਡਾ, ਸ਼ਾਂਤਮਈ ਅੱਗੇ ਤੱਕ
ਅੱਗੇ ਤੇ ਲੈ ਕੇ ਜਾਣਾ, ਇਹ ਤਾਂ ਸ਼ੁਰੂਆਤ ਹੈ ਕਹਿੰਦੇ।
ਨਹੀਂ, ਤੁਸੀਂ ਦੇਖ ਹੀ ਰਹੇ ਹੋ ਫਿਰ ਸਾਰੀਆਂ ਸੜਕਾਂ ਜਾਮ ਹੋ
ਜਾਣਾ।
ਇਹਦਾ ਪ੍ਰਸ਼ਾਸਨ ਨੇ ਕਰਿਆ ਹੋਇਆ
ਰਹੀਆਂ, ਟ੍ਰੈਫਿਕ ਜੈਮ ਹੋ ਰਹੀ ਹੈ, ਬਿਲਕੁਲ
ਪਹਿਲਾਂ ਤਾਂ
ਹੈਗਾ, ਅਸੀਂ ਕੋਈ
ਮੇਨ ਰੋਡ ਤੇ ਖੜੇ ਆ ਨਾ ਜੀ।
ਜੀ ਗਾਂਧੀ ਪਾਰਕ ਦੇ ਦੋਨੇ ਦਰਵਾਜ਼ੇ ਬੰਦ ਕਰਤੇ ਇਹਨਾਂ ਨੇ,
ਪ੍ਰਸ਼ਾਸਨ ਨੇ
ਇਹ
ਉੱਥੇ ਸਾਡੇ ਜ਼ਬਰ ਜਨਾਹ
ਕਰਿਆਗਾ,
ਕਹਿੰਦੇ ਧੱਕਾ ਮੁੱਕੀ ਵੀ ਹੋਈ ਆ ਜੀ ਸਾਡੇ ਨਾਲ, ਇਹ ਕਹਿੰਦੇ ਧੱਕਾ
ਕੀਤਾ ਬੰਦਿਆਂ ਤੇ। ਗਾਂਧੀ ਪਾਰਕ ਦੇ ਦਰਵਾਜ਼ੇ
ਮੇਰੇ
ਮੁੱਕੀ ਵੀ,
ਪ੍ਰਸ਼ਾਸਨ
ਡਾਂਗਾ ਫੇਰੀਆਂ।
ਕਹਿੰਦੇ ਪੁਲਿਸ ਨੇ ਧੱਕਾ ਮੁੱਕੀ
ਨੇ ਖੋਦਾਂ
ਨਾਲੇ ਇਹ
ਕੀਤੀ ਆ।
ਹੁੰਦਿਆਂ ਕੋਈ ਭੁੱਖਾ
ਸਾਰੀਆਂ ਪਾਰਟੀਆਂ ਜਦੋਂ ਰੋਡ ਸ਼ੋਅ ਕੱਢ ਰਹੀਆਂ, ਜਾਮ ਤਾਂ ਉਹ ਵੀ ਕਰ ਰਹੀਆਂ ਜੀ, ਫਿਰ ਇਹਨਾਂ ਦਾ ਕੀ ਕਸੂਰ ਹੈ?
ਤਿੰਨੇ ਪਾਰਟੀਆਂ ਚਾਰਾਂ ਉਹ ਵੀ ਰੋਡ ਜਾਮ ਤਾਂ ਹੋਣਾ ਹੀ ਆ ਜੀ।
ਸਾਰੀਆਂ ਕੱਢ ਰਹੀਆਂ, ਤੁਸੀਂ ਮਨਜ਼ੂਰੀਆਂ ਦਿੱਤੀਆਂ ਪ੍ਰਸ਼ਾਸਨ ਨੇ, ਫਿਰ ਇਹਨਾਂ ਦਾ ਕੀ ਕਸੂਰ ਹੈ ਜੀ?
ਦੇਖੋ ਪਰ ਹਾਂ ਬਿਲਕੁਲ ਪਰਮਿਸ਼ਨਾਂ, ਉਹ ਤਾਂ ਪਰਮਿਸ਼ਨ ਦੇਖੋ, ਵਿਦਆਊਟ ਐਨੀ
ਅਸੀਂ ਵੀ 15 ਦਿਨ ਪਹਿਲਾਂ ਲੈਟਰ ਦਿੱਤਾ ਹੋਇਆ ਬਕਾਇਦਾ।
ਪਰਮਿਸ਼ਨ ਧਰਨੇ ਪਰਮਿਸ਼ਨ ਨਾ ਕਦੇ ਹੋਇਆ ਮੈਡਮ ਅੱਜ ਤੱਕ?
ਪਰਮਿਸ਼ਨ ਤਾਂ ਮੈਂ ਕੋਈ, ਚਲੋ ਹੁਣ ਉਹ ਤਾਂ ਤੁਹਾਡੀ ਮਰਜ਼ੀ।
ਧਰਨੇ ਪਰਮਿਸ਼ਨ ਨਾਲ ਤਾਂ ਹੁੰਦੇ ਹੀ ਨਹੀਂ। ਕੌਣ ਕਹੂਗਾ ਮੇਰੇ ਖਿਲਾਫ ਧਰਨਾ ਲਾਓ?
ਹੁਣ ਸਾਡਾ ਤਾਂ ਦੇਖੋ ਵੀਰੇ, ਐਜ਼ ਏ ਡਿਊਟੀ ਮਿਨਿਸਟਰ ਮੇਰਾ ਤੇ ਕੰਮ ਹੈ ਨਾ, ਤੇ ਜੇ ਮੈਂ ਇੱਥੇ ਸ਼ਾਂਤੀ ਬਣਾ ਕੇ ਰੱਖੀਏ,
ਨਹੀਂ ਤੁਹਾਡੀ ਅਸੀਂ ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਤੁਹਾਡੀ ਰਿਸਪੈਕਟ
ਉਹ ਕਹਿੰਦੇ
ਸਾਡਾ ਸ਼ਹਿਰ ਆ, ਤੁਸੀਂ ਸਾਡੇ ਭਰਾ ਹੋ, ਸਾਡੇ ਨਾਲ ਹੋ
ਕਰਦੇ ਆ, ਇਦਾਂ ਦੀ ਕੋਈ ਗੱਲਬਾਤ ਨਹੀਂ।
ਜੀ।
ਅਤੇ ਸਾਰੇ ਹੀ ਬਿਲਕੁਲ ਇਹ ਵੀ ਸਾਡੇ ਮੁਲਾਜ਼ਮ ਨੇ ਜੀ, ਕੋਈ ਟੈਨਸ਼ਨ ਨਹੀਂ ਆ, ਆਪਾਂ ਕਰ ਲੈਣੀ ਇਹਨਾਂ ਦੇ ਨਾਲ ਗੱਲ।
ਅਸੀਂ ਤੁਹਾਡੀ।
ਧੱਕੇਸ਼ਾਹੀ ਮੁਰਦਾਬਾਦ,
ਇਹ ਝੰਡੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕਾ ਮੁਲਾਜ਼ਮ ਮੁਰਦਾਬਾਦ, ਜਿੰਦਾਬਾਦ, ਮੁਰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ,
ਸਰਕਾਰਾਂ ਤੋਂ ਨਾ
ਕੀ ਕੀ ਲੱਗਦਾ ਤੁਹਾਨੂੰ, ਕਿਉਂ ਰੋਕ ਰਹੇ ਆ?
ਸਾਡਾ ਮਿਲਕ ਫੈਡ ਵੇਰਕਾ ਅਦਾਰਾ ਜੀ, ਇਹ ਮੁੱਖ ਮੰਤਰੀ ਦੇ ਕੋਲੇ ਆ। ਸਾਨੂੰ 35 ਵਾਰ ਮੀਟਿੰਗਾਂ ਦੇ ਕੇ ਮੁੱਕਰ ਚੁੱਕਿਆ। ਅਸੀਂ ਪਿਛਲੇ ਦਿਨੀ ਲਗਾਤਾਰ 3 ਦਿਨਾਂ ਦੇ ਧਰਨੇ ਤੇ ਰਹੇ ਆ। ਸਾਡੀਆਂ ਜਬਰੀ ਜਿਹੜੀਆਂ ਐਬਸੈਂਟਾਂ ਲਾਈਆਂ ਜਾ ਰਹੀਆਂ, ਜਦੋਂ ਅਸੀਂ ਕਿਸੇ ਧਰਨੇ ਮੁਜ਼ਾਹਰੇ ਤੇ ਜਾਂਦੇ ਆ, ਸਾਡੀਆਂ ਜਬਰੀ ਜਿਹੜੀਆਂ ਸਾਡੀਆਂ ਐਬਸੈਂਟਾਂ ਲਾਈਆਂ ਜਾਂਦੀਆਂ, ਸਾਨੂੰ ਗੈਰ ਹਾਜ਼ਰ ਕੀਤਾ ਜਾਂਦਾ ਹੈ। ਤੇ ਅੱਜ ਜਦੋਂ ਅਸੀਂ ਸ਼ਾਂਤਮਈ ਧਰਨਾ ਇੱਥੇ ਤਰਨਤਾਰਨ ਦੀ ਧਰਤੀ ਤੇ ਦੇਣ ਆਏ ਆ, ਤਾਂ ਅੱਜ ਸਾਨੂੰ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਪਹਿਲਾਂ ਤੋਂ ਉਸ ਪਾਰਕ ਦੇ ਵਿੱਚ, ਜਲ ਸਪਲਾਈ ਵਾਲੇ ਪਾਰਕ ਦੇ ਵਿੱਚ ਜਬਰੀ ਰੋਕਿਆ ਗਿਆ। ਸਾਡੇ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਭਗਵੰਤ ਮਾਨ ਦੇ ਕੋਲ ਹੈ ਸਾਡਾ ਮਹਿਕਮਾ, ਸਾਨੂੰ ਹਰ ਵਾਰ ਸਮਾਂ ਦੇ ਕੇ ਤੇ ਸਾਡੇ ਨਾਲ ਹਰ ਵਾਰ ਲੋਲੀਪੌਪ ਦਿੱਤਾ ਜਾਂਦਾ ਹੈ। ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਮੀਟਿੰਗ ਨਹੀਂ ਕੀਤੀ ਜਾ ਰਹੀ ਤੇ ਸਾਡਾ ਜਿਹੜਾ ਠੇਕੇਦਾਰੀ ਸਿਸਟਮ ਦੇ ਵਿੱਚ ਸਾਡੇ ਮਹਿਕਮੇ ਦੇ ਵਿੱਚ ਬੜਾਵਾ ਦਿੱਤਾ ਜਾ ਰਿਹਾ ਹੈ। ਪਿਛਲੇ ਦਿਨੀ ਸਾਡੇ ਚੇਅਰਮੈਨ ਪੰਜਾਬ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਕਿ ਮਠਿਆਈਆਂ ਅਸੀਂ ਆਪ ਤਿਆਰ ਕੀਤੀਆਂ, ਜੋ ਕਿ ਕੋਰਾ ਝੂਠ ਸੀ। ਤੇ ਹੁਣ ਵੀ ਜਿਹੜਾ ਭਗਵੰਤ ਮਾਨ ਸਰਕਾਰ ਹੈ, ਇਹ ਝੂਠਾਂ ਦੇ ਅਡੰਬਰ ਰਚ ਕੇ ਤੇ ਜਿਹੜੀਆਂ ਆ ਜਿਹੜੀ ਇੱਥੋਂ ਜਿਮਨੀ ਚੋਣ ਜਿੱਤਣਾ ਚਾਹੁੰਦੀ ਹੈ। ਅਸੀਂ ਲੋਕਾਂ ਦੇ ਕੋਲੇ ਆਪਣਾ ਪੱਖ ਲੈ ਕੇ ਆਏ ਹਾਂ ਤੇ ਇਹਨਾਂ ਦਾ ਜਿਹੜਾ ਸੱਚ ਹੈ ਉਹ ਲੋਕਾਂ ਦੇ ਸਾਹਮਣੇ ਇਹਨਾਂ ਦੇ ਕੱਚੇ ਚਿੱਠੇ ਰੱਖਾਂਗੇ। ਕਿਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਧੱਕੇਸ਼ਾਹੀ ਨਾਲ ਸਰਕਾਰ ਚਲਾ ਰਹੇ ਆ ਤੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਜੀ।
ਹਾਂਜੀ, ਇਹ ਜਿਹੜੇ ਮਿਲਕ ਫੈਡ ਦਾ ਅਦਾਰਾ ਹੈਗਾ।
ਤਾਂ ਜਿਹੜੀ ਆ ਮੁਲਾਜ਼ਮ ਜਿਹੜੇ ਆ ਉਹ ਅੱਗੇ ਵੱਲ ਨੂੰ ਜਿਹੜੇ ਵੱਧ ਰਹੇ, ਮੁਲਾਜ਼ਮ ਅੱਗੇ ਵੱਲ ਨੂੰ ਵੱਧ ਰਹੇ ਆ, ਤਾਂ ਗੱਲਬਾਤ ਕਰਦੇ ਆ।
ਅੱਗੇ ਵੱਲ ਨੂੰ ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ।
ਚਲੋ
ਮੁਲਾਜ਼ਮ ਵਰਗ ਦੇ ਵੱਲੋਂ ਅੱਗੇ ਵਧਿਆ ਜਾ ਰਿਹਾ, ਪਰ ਅੱਗੇ ਤੋਂ ਰੋਕਿਆ ਜਾ ਰਿਹਾ ਹੈ। ਪ੍ਰਸ਼ਾਸਨ ਦਾ ਤਰਕ ਇਹ ਹੈ, ਪ੍ਰਸ਼ਾਸਨ ਕਹਿੰਦਾ ਆ ਕਿ ਰੋਡ ਜਾਮ ਸ਼ਾਂਤਮਈ ਰੱਖਣਾ ਆ, ਤਾਂ ਕਰਕੇ ਜਿਹੜਾ ਹੈਗਾ ਆ ਕਿ ਰੋਡ ਜਿਹੜਾ ਜਾਮ ਨਾ ਹੋਵੇ। ਤਸਵੀਰਾਂ ਇੱਕ ਵਾਰੀ ਜ਼ਰੂਰ ਪ੍ਰਸ਼ਾਸਨ ਦੀਆਂ ਦਿਖਾਤੀਆਂ ਜਾਣ। ਅੱਜ ਵੱਡੀ ਗੱਲ ਆ ਕਿ ਅੱਜ ਤਰਨਤਾਰਨ ਦੇ ਵਿੱਚ ਰੋਡ ਸ਼ੋਅ ਵੀ ਨੇ, ਹਰ ਪਾਰਟੀ ਆਪੋ ਆਪਣਾ ਰੋਡ ਸ਼ੋਅ ਕਰਦੀ ਆ। ਤਾਂ ਸਵਾਲ ਇਹੀ ਵੱਡਾ ਕਿ ਜੇਕਰ ਰੋਡ ਸ਼ੋਅ ਦੇ ਵੇਲੇ ਜਾਮ ਜਿਹੜੇ ਹੈਗੇ ਨੇ ਬਾਜ਼ਾਰਾਂ ਦੇ ਵਿੱਚ ਉਹ ਲੱਗਦੇ ਨੇ, ਤਾਂ ਫਿਰ ਜਿਸ ਵੇਲੇ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਜਾਣਾ ਤਾਂ ਉਦੋਂ ਜਾਮ ਲੱਗਦਾ ਕਿਹੜਾ? ਤਾਂ ਫਿਰ ਇਹਨਾਂ ਦੋਹਾਂ ਦੇ ਵਿੱਚ ਅੰਤਰ ਕੀ ਆ? ਪਰ ਪਾਰਟੀਆਂ ਜਿਹੜੀਆਂ ਰੋਡ ਸ਼ੋਅ ਕਰਨ, ਉਸ ਦੇ ਲਈ ਕੋਈ ਕਿਸੇ ਤਰ੍ਹਾਂ ਦਾ ਸ਼ਾਇਦ ਕੋਈ ਜਾਮ ਨਹੀਂ, ਪਰ ਜਦੋਂ ਸ਼ਾਂਤਮਈ ਰੋਸ ਪ੍ਰਦਰਸ਼ਨ ਦੇ ਲਈ ਇਹ ਮੁਲਾਜ਼ਮ ਜਿਹੜੇ ਨੇ ਉਹ ਪਹੁੰਚੇ ਨੇ, ਤਾਂ ਉਦੋਂ ਇਹਨਾਂ ਨੂੰ ਰੋਕਿਆ ਗਿਆ ਆ, ਅੱਗੇ ਜਾਣ ਜਿਹੜਾ ਨਹੀਂ ਦਿੱਤਾ ਗਿਆ। ਪਰ ਇਹ ਕਹਿੰਦੇ ਨੇ ਕਿ ਅਸੀਂ ਅੱਗੇ ਜਾ ਕੇ ਸਿਰਫ ਆਪਣਾ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਨਾ ਹੈ, ਪਰ ਰੋਸ ਪ੍ਰਦਰਸ਼ਨ ਕਰਨ ਤੋਂ ਪਹਿਲਾਂ ਜਿਹੜਾ ਹੈਗਾ ਉਹ ਰੋਕਿਆ ਗਿਆ। ਵੱਡੀ ਗੱਲ ਆ ਕਿ ਪਹਿਲਾਂ ਗਾਂਧੀ ਪਾਰਕ ਦੇ ਵਿੱਚ ਰੋਕਿਆ ਜਾਂਦਾ ਆ। ਮੁਲਾਜ਼ਮਾਂ ਦੇ ਦੱਸਣ ਦੇ ਮੁਤਾਬਕ ਗਾਂਧੀ ਪਾਰਕ ਦੇ ਵਿੱਚ ਰੋਕਿਆ, ਕਹਿੰਦੇ ਕਿ ਸਾਨੂੰ ਉੱਥੋਂ ਵੀ ਚੁੱਕਿਆ ਗਿਆ, ਉੱਥੇ ਵੀ ਸਾਡੇ ਨਾਲ ਜਿਹੜੀ ਆ ਉਹ ਧੱਕਾ ਮੁੱਕੀ ਉੱਥੇ ਵੀ ਹੁੰਦੀ ਆ, ਤੇ ਉਸ ਤੋਂ ਬਾਅਦ ਇੱਥੇ ਸਾਨੂੰ ਰੋਕਿਆ ਜਾਂਦਾ। ਅੱਗੇ ਤੱਕ ਅਸੀਂ ਪਹੁੰਚਣਾ ਸੀ, ਪਰ ਅੱਗੇ ਪਹੁੰਚਣ ਤੋਂ ਪਹਿਲਾਂ ਹੀ ਸਾਨੂੰ ਰੋਕ ਲਿਆ ਗਿਆ। ਇਹ ਕਿਹਾ ਗਿਆ ਕਿ ਕੋਡ ਆਫ ਕੰਡਕਟ ਲੱਗਿਆ, ਸ਼ਾਂਤਮਈ ਰੱਖਣਾ ਆ। ਤਾਂ ਕਰਕੇ ਜਦ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਤਾਂ ਪ੍ਰਸ਼ਾਸਨ ਵੀ ਇਹੀ ਕਹਿੰਦਾ। ਪਰ ਇੱਕ ਪਾਸੇ ਜਿਹੜੀਆਂ ਨੇ ਪਾਰਟੀਆਂ ਦੇ ਵੱਲੋਂ ਅੱਜ ਰੋਡ ਸ਼ੋਅ ਕੀਤੇ ਜਾਣੇ, ਆਮ ਆਦਮੀ ਪਾਰਟੀ ਦੇ ਵੱਲੋਂ, ਹਰ ਪਾਰਟੀ ਦੇ ਵੱਲੋਂ ਅੱਜ ਰੋਡ ਸ਼ੋਅ ਕੀਤੇ ਜਾਣੇ ਇੰਨਾ ਹੀ ਤਰਨਤਾਰਨ ਦੀਆਂ ਸੜਕਾਂ ਦੇ ਉੱਪਰ, ਕਿ ਜਦੋਂ ਪਾਰਟੀਆਂ ਨੇ ਰੋਡ ਸ਼ੋਅ ਕਰਨੇ ਆ ਉਸ ਵੇਲੇ ਰੋਡ ਜਾਮ ਨਹੀਂ ਹੁੰਦੇ, ਤੇ ਜਦ ਕੋਈ ਸ਼ਾਂਤਮਈ ਰੋਸ ਪ੍ਰਦਰਸ਼ਨ ਦੇ ਲਈ ਆਉਂਦਾ ਉਦੋਂ ਰੋਡ ਸ਼ੋਅ ਜਿਹੜਾ ਹੈਗਾ ਉਹ ਰੋਡ ਜਿਹੜੇ ਨੇ ਉਹ ਜਾਮ ਹੁੰਦੇ ਨੇ। ਵੱਡਾ ਸਵਾਲੀਆ ਚਿੰਨ੍ਹ ਸੱਤਾਧਰ ਪਾਰਟੀ ਦੇ ਲਈ ਆ।
ਜੁੜੇ ਰਹੋ RMB television ਦੇ ਨਾਲ।